ਸੀ। ਤੁਸੀਂ ਬੜੀ ਮਿਹਨਤ ਕੀਤੀ ਹੈ, ਮੀਡੀਆ ਨੇ ਪ੍ਰਮੋਸ਼ਨ ਤੇ ਇਸ ਫਿਲਮ ਨੂੰ ਘਰ ਘਰ ਦੇ ਵਿੱਚ ਪਹੁੰਚਾਇਆ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਦੂਜਾ ਧੰਨਵਾਦ ਮੈਂ ਪੰਜਾਬ ਦੀ ਧਰਤੀ ਤੇ ਰਹਿਣ ਵਾਲੇ ਲੋਕਾਂ ਦਾ, ਇਸ ਦੇਸ਼ ਦੀ ਧਰਤੀ ਤੇ ਰਹਿਣ ਵਾਲੇ ਲੋਕਾਂ ਦਾ, ਬਾਹਰ ਜਿਹੜੇ ਸਾਡੇ ਪੰਜਾਬੀ ਨੇ ਜਾਂ ਦੂਸਰੇ ਸਾਰੇ ਬੰਦੇ, ਉਹਨਾਂ ਨੇ ਫਿਲਮ ਦੇਖੀ ਤੇ ਇਸ ਫਿਲਮ ਬਾਰੇ ਮੈਂ ਕੀ ਬੋਲਾਂ, ਮੇਰੇ ਕੋਲ ਅਲਫਾਜ਼ ਹੈ ਨਹੀਂ। ਪਰ ਹਾਂ, ਮੈਂ ਜਸ ਬੇਟੇ ਨਾਲ ਗੱਲ ਕਰ ਰਿਹਾ ਸੀ, ਐਸਐਸਪੀ ਸਾਹਿਬ ਨਾਲ ਬੈਠੇ ਸੀ, ਗੱਲ ਕਰੀ ਜਾਂਦੇ ਸੀ। ਮੈਂ ਕਿਹਾ ਇਸ ਤਰ੍ਹਾਂ ਹੋਇਆ ਕਿ ਮੈਂ ਤਾਂ ਆਪਣੀ ਲਾਈਫ ਦੇ ਵਿੱਚ ਇਸ ਤਰ੍ਹਾਂ ਦਾ ਕਦੇ ਨਾ ਫਿਲਮ ਦੇਖੀ ਹੈ ਇਹੋ ਜਿਹੀ ਤੇ ਨਾ ਹੀ ਮੈਂ ਕਦੇ ਇਹੋ ਜਿਹਾ ਜ਼ਲਜ਼ਲਾ ਦੇਖਿਆ ਕਿ ਫਿਲਮ ਦੇਖਣ ਵਾਸਤੇ ਇਸ ਤਰ੍ਹਾਂ ਉਹਦਾ ਇਫੈਕਟ ਆਪਣੇ ਸਾਰੇ ਸੁਸਾਇਟੀ ਦੇ ਵਿੱਚ, ਸਾਰੇ ਲੋਕਾਂ ਦੇ ਵਿੱਚ ਪਊਗਾ, ਸਪੈਸ਼ਲੀ ਬੱਚੇ, ਬਜ਼ੁਰਗ, ਸਾਰੇ ਮਾਵਾਂ, ਭੈਣਾਂ, ਧੀਆਂ, ਸਭ। ਅਲਫਾਜ਼ ਹੈ ਨਹੀਂ, ਬਸ ਮੈਂ ਇੱਕੋ ਗੱਲ ਕਹਿ ਸਕਦਾ ਕਿ ਸ਼ਾਇਦ ਰੱਬ ਨੇ ਸਾਰੇ ਦੇਵੀ ਦੇਵਤੇ ਇਕੱਠੇ ਕਰਕੇ, ਕਹਿੰਦੇ ਨੇ ਕਿ ਜਦ ਸਭ ਕਾਇਨਾਤ ਦੀ ਅਕਲ ਇਕੱਠੀ ਹੋਈ, ਹੁਸਨ ਇਕੱਠਾ ਹੋਇਆ, ਦੀਦਾਰੇ ਇਕੱਠੇ ਹੋਏ, ਤਾਂ ਕਹਿੰਦੇ ਨੇ ਵੀ ਉਹ ਅਕਾਲ ਪੁਰਖ ਨੇ ਸਾਰਾ ਬ੍ਰਹਮੰਡ ਦਾ ਸਭ ਤੋਂ ਚੀਜ਼ ਚੰਗੀਆਂ ਚੀਜ਼ਾਂ ਇਕੱਠੀਆਂ ਕਰਕੇ ਇੱਕ ਮੁਜੱਸਮਾ ਬਣਾਇਆ। ਉਸ ਮੁਜੱਸਮੇ ਦਾ ਨਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਰੱਖਿਆ। ਔਰ ਕਦੇ ਕਦੇ ਰੱਬ ਜਦ ਆਪਣੀ ਕਲਮ ਦੇ ਨਾਲ ਕੋਈ ਚੀਜ਼ ਲਿਖਦਾ ਤਾਂ ਸ਼ਾਇਦ ਇਹੋ ਜਿਹੀ ਚੀਜ਼ ਬਣ ਜਾਂਦੀ ਹੈ ਜਿਹੜੀ ਰੱਬ ਨੇ ਕਦੇ ਸੋਚੀ ਨਾ ਹੋਵੇ, ਬੰਦੇ ਨੇ ਕਦੇ ਸੋਚੀ ਨਾ ਹੋਵੇ, ਲੋਕਾਂ ਨੇ ਕਦੇ ਉਹਦਾ ਕਲਪਨਾ ਵੀ ਨਾ ਕੀਤੀ ਹੋਵੇ ਵੀ ਐਂ ਹੋ ਜਾਊਗਾ। ਤੇ ਮੈਂ ਸਮਝਦਾ ਇਹ ਰੱਬ ਨੇ ਆਪ ਹੀ ਫਿਲਮ ਲਿਖੀ ਹੈ, ਆਪ ਹੀ ਡਾਇਰੈਕਟ ਕੀਤੀ, ਆਪ ਹੀ ਬਣਾਈ ਹੈ ਤੇ ਉਹਨੇ ਦੇਵੀ ਦੇਵਤਿਆਂ ਨੂੰ, ਸਾਰੇ ਬ੍ਰਹਮੰਡ ਨੂੰ ਕਿਹਾ, ਭਾਈ ਮੇਰਾ ਨਾ ਫਿਲਮ ਬਣਾਉਣ ਨੂੰ ਦਿਲ ਕਰਦਾ ਤੇ ਮੈਂ ਬੀਬੀ ਰਜਨੀ ਬਣਾ ਰਿਹਾ। ਔਰ ਜਿੰਨੇ ਵੀ ਕਿਰਦਾਰ ਉਸ ਖੁਦਾ ਨੇ ਲਏ, ਉਹ ਥਰੂ ਅਮਰ ਹੁੰਦਲ ਜੀ, ਸਾਡੇ ਪਿੰਕੀ ਭਾਜੀ, ਧਾਰੀਵਾਲ ਜੀ, ਸਾਰੇ ਪ੍ਰੋਡਿਊਸਰ, ਸਾਰੇ ਲੋਕ, ਉਹ ਸਾਰੇ ਉਹ ਮੁਜੱਸਮੇ ਸੀ, ਉਹ ਰੂਹਾਂ ਸੀ, ਉਹ ਹੀਰੇ ਸੀ ਜਿਹੜੇ ਤਰਾਸ਼ ਕੇ ਰੱਬ ਨੇ ਆਸ਼ੀਰਵਾਦ ਦਿੱਤਾ ਤੇ ਇਹ ਐਡੀ ਵੱਡੀ ਫਿਲਮ ਬਣੀ। ਮੇਰੀ ਲਾਈਫ ਸਪੈਨ ਦੇ ਵਿੱਚ ਜਿੰਨਾ ਕਿ ਮੈਂ ਫਿਲਮਾਂ 'ਚ ਕੰਮ ਕੀਤਾ, ਤਰਵੰਜਾ ਸਾਲ ਮੈਨੂੰ ਹੋ ਗਏ, ਪਰ ਸੱਚ ਪੁੱਛਿਓ, ਸੱਚ ਜਾਣਿਓ ਇਸ ਗੱਲ ਨੂੰ, ਮੈਂ ਇਹੋ ਜਿਹੀ ਚੀਜ਼ ਨਹੀਂ ਕਦੇ ਜ਼ਿੰਦਗੀ 'ਚ ਦੇਖੀ। ਮੈਂ ਮੁਗਲ ਆਜ਼ਮ ਦੇਖੀ, ਮੈਂ ਸ਼ੋਲੇ ਦੇਖੀ, ਬਹੁਤ ਫਿਲਮਾਂ ਦੇਖੀਆਂ, ਬੈਨਹਰ ਦੇਖੀ, ਬਹੁਤ ਵੱਡੀਆਂ ਵੱਡੀਆਂ ਫਿਲਮਾਂ ਦੇਖੀਆਂ, ਪਰ ਇਸ ਤਰ੍ਹਾਂ ਦਾ ਇੰਪੈਕਟ ਪਊਗਾ ਲੋਕਾਂ ਤੇ ਮੈਂ ਨਹੀਂ ਸੀ ਕਦੇ ਸੋਚਿਆ। ਤੇ ਮੈਂ ਇਹੋ ਜਿਹੀ ਫਿਲਮ, ਮੈਂ ਅਮਰ ਜੀ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਇੱਦਾਂ ਲੱਗਦਾ ਜਿਵੇਂ ਨਾ ਬਹੁਤ ਵੱਡੇ ਤਰਾਸ਼ਗੀਰ ਨੇ ਉਸ ਬ੍ਰਹਮੰਡ ਦੇ ਕਿਸੇ ਸੱਚਖੰਡ 'ਚ ਬੈਠ ਕੇ ਨਾ ਇਹ ਪੇਂਟਿੰਗ ਕਰੀ ਹੈ ਤੇ ਇਹਦੇ ਵਿੱਚ ਜਾਨ ਪਾਈ ਹੈ। ਸਾਰੇ ਜਿਹੜੇ ਬੰਦੇ ਆਪਾਂ ਫੋਟੋਆਂ 'ਚ ਦੇਖਦੇ ਹਾਂ, ਜਿਨ੍ਹਾਂ ਨੇ ਕਿਰਦਾਰਾਂ ਨੇ ਕੰਮ ਕੀਤਾ।
ਤੁਸੀਂ ਸਾਰੇ, ਮੈਂ ਅਲਫਾਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ, ਪਰ ਇੱਕ ਇੱਕ ਚੀਜ਼ ਮੈਂ ਜ਼ਰੂਰ ਕਹੂੰਗਾ ਕਿ ਇੱਕ ਐਸੀ ਲਹਿਰ ਚੱਲੀ ਹੈ ਜਿਹੜੀ ਲਹਿਰ ਦੀ ਬਹੁਤ ਸਾਲਾਂ ਤੋਂ ਮੈਨੂੰ ਉਡੀਕ ਸੀ, ਕਿਉਂਕਿ ਮੈਨੂੰ ਆਪਣੇ ਪੰਜਾਬ ਦਾ, ਆਪਣੇ ਦੇਸ਼ ਦਾ, ਆਪਣੇ ਪੰਜਾਬੀਅਤ ਦਾ, ਆਪਣੇ ਸਿੱਖ ਕੌਮ ਦਾ, ਸਾਰੇ ਧਰਮਾਂ ਦਾ ਮੈਨੂੰ ਬੜਾ ਫਿਕਰ ਰਹਿੰਦਾ ਕਿ ਇਹ ਸਾਰਾ ਇੱਕ ਮੁਜੱਸਮਾ ਗੁਲਦਸਤਾ ਬਣ ਕੇ ਚੱਲੇ। ਉਹਦੀ ਇੱਕ ਹੋਂਦ ਸ਼ੁਰੂ ਹੋਈ ਹੈ ਔਰ ਮੈਂ ਸਮਝਦਾ ਕਿ ਛੋਟੇ ਛੋਟੇ ਬੱਚੇ, ਛੋਟੀ ਛੋਟੀਆਂ ਬੱਚੀਆਂ ਹੈ ਜੀ, ਤੁਸੀਂ ਦੇਖਿਆ ਹੋਣਾ ਕੋਈ ਰੇਹੜੀ ਚੱਕੀ ਫਿਰਦੀ ਹੈ, ਪਿੱਛੇ ਕਾਕਾ ਛੋਟਾ ਬੈਠਾ ਹੈ। ਤੁਸੀਂ ਇਹਦਾ ਇਫੈਕਟ ਵੀ ਦੇਖਿਆ ਹੋਣਾ ਕਿ ਜਦ ਵੀ ਸਿਨੇਮੇ ਤੋਂ ਬਾਹਰ ਆਉਂਦੇ ਨੇ ਬੱਚੇ ਤਾਂ ਵਾਹਿਗੁਰੂ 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 ਕਹਿੰਦੇ ਆਉਂਦੇ ਨੇ। ਅੱਜ ਭੌਰ ਸਾਹਿਬ ਗੁਰਦੁਆਰੇ ਮੈਂ ਜਾ ਕੇ ਆਇਆ, ਉੱਥੇ ਬਹੁਤ ਇਕੱਠ ਸੀਗਾ ਤੇ ਚੌਪਈ ਸਾਹਿਬ ਅੱਜ ਦੇ ਦਿਨ ਦਸਵੇਂ ਪਾਤਸ਼ਾਹ ਨੇ ਉੱਥੇ ਉਚਾਰਨ ਕੀਤੀ ਸੀ ਬਾਣੀ, ਬਹੁਤ ਦੁਨੀਆ ਸੀ ਉੱਥੇ। ਤੇ ਤੁਸੀਂ ਯਕੀਨ ਕਰਿਓ ਕਿ ਮੇਰੇ ਹੰਝੂ ਨਹੀਂ ਰੁਕੇ ਕਿ ਇੰਨਾ ਲੋਕਾਂ ਨੇ ਪਿਆਰ, ਮਾਣ, ਸਤਿਕਾਰ ਇਸ ਫਿਲਮ ਨੂੰ ਦਿੱਤਾ। ਤੇ ਮੈਂ ਬਾਹਲਾ ਕੁਝ ਨਹੀਂ ਕਹਿਣਾ ਚਾਹੁੰਦਾ, ਬਸ ਇੰਨਾ ਕਹੂੰਗਾ ਕਿ ਅੱਜ ਜਿੰਨੇ ਹੀਰੇ ਬੈਠੇ ਇੱਥੇ ਸਾਰੇ, ਜਿਨ੍ਹਾਂ ਨੇ ਫਿਲਮ 'ਚ ਕੰਮ ਕੀਤਾ, ਤੁਸੀਂ ਸਾਰੇ, ਸਾਰਾ ਪੰਜਾਬ, ਸਾਰੀ ਦੁਨੀਆ, ਸਾਰਾ ਦੇਸ਼, ਤੁਹਾਡਾ ਬਹੁਤ ਬਹੁਤ ਧੰਨਵਾਦ। ਉਸ ਅਕਾਲ ਪੁਰਖ ਦਾ ਬਹੁਤ ਬਹੁਤ ਧੰਨਵਾਦ। ਸ਼ੁਕਰ ਹੈ ਮਹਾਰਾਜ ਸੱਚੇ ਪਾਤਸ਼ਾਹ ਕਿ ਕੁਛ ਤਾਂ ਚਿੰਗਾਰੀ ਜਲੀ ਕਿ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਅੱਗੇ ਜਾ ਕੇ ਸਾਡੀ ਜਿਹੜੀ ਨਸਲ ਹੈ ਉਹ ਸਾਡੇ ਸਿੱਖ ਕੌਮ ਲਈ ਹਰ ਧਰਮ ਨੂੰ, ਹਰ ਵਰਗ ਦੇ ਬੰਦੇ ਨੂੰ ਇੱਕ ਗੁਲਦਸਤੇ ਵਿੱਚ ਬੰਨ੍ਹ ਕੇ ਇੱਕ ਐਸਾ ਮੁਜੱਸਮਾ ਤਿਆਰ ਕਰੂਗਾ ਜਿਹਨੂੰ ਆਪਾਂ ਕਹਾਂਗੇ ਕਿ ਇਹ ਸਾਡਾ ਪੰਜਾਬ ਹੈ, ਇਹ ਸਾਡਾ ਦੇਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸੀਮਾ ਮੈਮ।
ਤੁਸੀਂ ਇੱਕ ਸਵਾਲ ਕੀਤਾ ਸੀ ਮੇਰੇ ਨਾਲ ਕੰਮ ਕਰਨ ਦਾ, ਮੈਂ ਓਨੈਸਟਲੀ ਤੁਹਾਨੂੰ ਗੱਲ ਕਹਿਣਾ, ਮੇਰੀ ਗੱਲ ਦਾ ਯਕੀਨ ਕਰਿਓ, ਮੈਂ ਜਦ ਵੀ ਜਦ ਵੀ ਸਕਰੀਨ ਦੇ ਅੱਗੇ ਗਿਆ ਮੈਨੂੰ ਨਹੀਂ ਪਤਾ ਮੈਂ ਕੀ ਕੀਤਾ।
ਜੀ।
ਓਨੈਸਟਲੀ ਮੇਰੀ ਗੱਲ ਨੂੰ ਮਜ਼ਾਕ ਨਾ ਸਮਝਿਓ, ਮੈਂ ਬਹੁਤ ਵਾਰ ਇਹ ਗੱਲ ਕਹੀ ਹੈ। ਮੈਂ ਸਿਰਫ ਅਰਦਾਸ ਕਰਦਾ, ਗੁਰੂ ਮਹਾਰਾਜ ਤੇਰੇ ਪੁੱਤ ਨੂੰ ਕੱਖ ਨਹੀਂ ਆਉਂਦਾ, ਤੂੰ ਮਿਹਰ ਕਰੀਂ, ਸਿਰ ਤੇ ਹੱਥ ਰੱਖੀਂ। ਤੇ ਉਹ ਉਹ ਚੀਜ਼ਾਂ ਹੋਈਆਂ ਜਿਹੜੀ ਜ਼ਿੰਦਗੀ 'ਚ ਕਦੇ ਨਹੀਂ ਹੋਈਆਂ ਹੋਣੀਆਂ। ਆਹ ਵੀ ਕਿਰਦਾਰ ਜਦ ਅਮਰ ਹੁੰਦਲ ਜੀ ਨੇ ਸੁਣਾਇਆ ਸੀ ਤੇ ਮੈਂ ਇਮੀਡੀਏਟਲੀ ਕਿਹਾ ਸੀ, ਮੈਂ ਕਿਹਾ ਸ਼ੂਟਿੰਗ ਆਪਾਂ ਸ਼ੁਰੂ ਕਰੀਏ। ਲੇਕਿਨ ਇਹ ਕਿਰਦਾਰ ਕਰਨ ਤੋਂ ਪਹਿਲਾਂ ਵੀ ਰੋਜ਼ ਮੈਂ ਬਿਮਾਰ ਵੀ ਸੀ, ਗਿਰਿਆ ਵੀ ਘੋੜੇ ਤੋਂ, ਬਹੁਤ ਕੁਝ ਹੋਇਆ, ਪਰ ਮੈਂ ਕਿਹਾ ਗੁਰੂ ਮਹਾਰਾਜ ਮੇਰੇ ਸਿਰ ਤੇ ਹੱਥ ਰੱਖੀਂ, ਮੈਨੂੰ ਕੱਖ ਨਹੀਂ ਆਉਂਦਾ। ਦੂਣੀ ਚੰਦ ਕੌਣ ਹੈ, ਕੀ ਨਹੀਂ ਹੈ, ਮੈਂ ਇਹਦੇ ਬਾਰੇ ਪੜ੍ਹਿਆ ਜ਼ਰੂਰ ਹੈ, ਪਰ ਜੋ ਕੁਝ ਵੀ ਹੋਇਆ, ਜੋ ਕੁਝ ਵੀ ਤੁਸੀਂ ਦੇਖਿਆ ਮੈਨੂੰ, ਜਿੰਨਾ ਤੁਸੀਂ ਪਿਆਰ ਮਾਣ ਮੈਨੂੰ ਸਤਿਕਾਰ ਦਿੱਤਾ, ਯਕੀਨ ਕਰਿਓ ਜੇ ਇਹ ਮੈਂ ਨਹੀਂ ਹੈਗਾ, ਇਹ ਹੋ ਨਹੀਂ ਸਕਦਾ। ਮੈਂ ਯੋਗਰਾਜ ਸਿੰਘ ਨੂੰ ਬਹੁਤ ਸਾਲਾਂ ਤੋਂ ਜਾਣਦਾ ਹਾਂਜੀ, ਬਹੱਤਰ ਸਾਲ ਦੀ ਉਮਰ ਹੋ ਗਈ, ਤਰਵੰਜਾ ਸਾਲ ਤੋਂ ਇਹਨੂੰ ਇੰਡਸਟਰੀ 'ਚ ਜਾਣਦਾ ਹਾਂਜੀ। ਇਹ ਮੇਰਾ ਹਮਸਫਰ ਹੈ, ਮੇਰਾ ਯਾਰ ਵੀ ਹੈ, ਇਹਨੂੰ ਮੈਂ ਕ੍ਰਿਕਟ 'ਚ ਵੀ ਜਾਣਿਆ, ਇਹਨੂੰ ਮੈਂ ਸਭ ਕੁਝ ਜਾਣਦਾ, ਲੇਕਿਨ ਇਹ ਚੀਜ਼ ਇਹ ਨਹੀਂ ਸੀ ਕਰ ਸਕਦਾ। ਇਹ ਸਾਰਾ ਦਾ ਸਾਰਾ ਮੁਜੱਸਮਾ ਜਿਹੜਾ ਹੈ ਉਹ ਉਸ ਅਕਾਲ ਪੁਰਖ ਦੀ ਕਰਾਮਾਤ ਹੈ। ਮੈਂ ਬਸ ਇੰਨੀ ਗੱਲ ਕਹੂੰਗਾ, ਹੋਰ ਬਾਈ ਜੀ ਮੇਰੇ ਕੋਲ ਹੈ ਨਹੀਂ ਸ਼ਬਦ ਕੁਝ ਕਹਿਣ ਦੇ।
ਜੇ ਮੈਨੂੰ ਸ਼ਾਇਦ ਕੋਈ ਦੁਬਾਰਾ ਕਹੇ ਵੀ ਆਹ ਚੀਜ਼ ਕਰਨੀ ਹੈ ਜਾਂ ਕਰਾਉਣੀ ਹੈ, ਸ਼ਾਇਦ ਮੇਰੇ ਤੋਂ ਨਾ ਹੋ ਸਕੇ, ਕਿਉਂਕਿ ਅਕਾਲ ਪੁਰਖ ਜਦ ਥਾਪੜਾ ਦਿੰਦਾ ਨਾ ਤੇ ਫਿਰ ਕੁਛ ਦਾ ਕੁਛ ਹੋ ਜਾਂਦਾ। ਇਹ ਆਪਾਂ ਬਾਣੀ 'ਚ ਵੀ ਪੜ੍ਹਦੇ ਹਾਂ ਤੇ ਆਪਣੇ ਸੰਸਾਰ ਦੇ ਵਿੱਚ ਵਿਚਰਦਾ।
ਜੀ
ਧੰਨਵਾਦ ਜੀ।
ਵਾਹ। ਸੀਮਾ ਮੈਮ, ਸਤਿ ਸ਼੍ਰੀ ਅਕਾਲ ਜੀ। ਮੈਮ, ਮੇਰੇ ਖਿਆਲ ਨਾਲ ਜਦੋਂ ਆਪਾਂ ਸਾਰੇ ਜਣੇ ਫਿਲਮ ਦੇਖ ਕੇ ਬਾਹਰ ਆਏ ਸੀ ਤੇ ਮੈਨੂੰ ਨਹੀਂ ਲੱਗਦਾ ਕੋਈ ਅੱਖਾਂ ਇਹੋ ਜਿਹੀਆਂ ਸੀ ਜਿਹੜੀਆਂ ਨਮ ਨਹੀਂ ਸੀ, ਤੇ ਸਾਰਿਆਂ ਦੇ ਦਿਲ ਤੇ ਬਹੁਤ ਗਹਿਰਾ ਅਸਰ ਸੀਗਾ ਜਦ ਇਹ ਫਿਲਮ ਦੇਖ ਕੇ ਬਾਹਰ ਆਏ। ਤੁਸੀਂ, ਤੁਹਾਡੇ ਕੋਲ ਵੀ ਬਹੁਤ ਸਾਰੇ ਲੋਕਾਂ ਨੇ ਤੁਹਾਨੂੰ ਮੈਸੇਜ ਕੀਤੇ ਹੋਣਗੇ ਇਸ ਫਿਲਮ ਦੇਖਣ ਤੋਂ ਬਾਅਦ। ਉਹ ਐਕਸਪੀਰੀਅੰਸ ਉਸ ਤੋਂ ਬਾਅਦ ਕਿੱਦਾਂ ਦਾ ਰਿਹਾ? ਲੋਕਾਂ ਦੇ ਕਿੰਨੇ ਕੁ ਮੈਸੇਜ ਆਏ, ਕਿੰਨੇ ਕੁ ਲੋਕਾਂ ਨੇ ਵਧਾਈਆਂ ਦਿੱਤੀਆਂ ਇਸ ਫਿਲਮ ਦੇ ਬਾਰੇ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੇ ਮੈਂ ਪਹਿਲਾਂ ਦਿਲ ਤੋਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਕਿ ਜਦੋਂ ਅਸੀਂ ਇੰਟਰਵਿਊ ਦਿੰਦੇ ਸੀ, ਆਪਾਂ ਇੱਕੋ ਗੱਲ ਕਰਦੇ ਸੀ ਵੀ ਇਹ ਸੁਨੇਹਾ ਤੁਸੀਂ ਘਰ ਘਰ ਪਹੁੰਚਾਉਣਾ ਹੈ, ਤੇ ਤੁਸੀਂ ਬਹੁਤ ਸੋਹਣੇ ਤਰੀਕੇ ਨਾਲ ਇਹ ਸੁਨੇਹਾ ਪਹੁੰਚਾਇਆ। ਤੁਹਾਡੀ ਬਦੌਲਤ ਬਦੌਲਤ ਘਰ ਘਰ ਇਹ ਸੁਨੇਹਾ ਪਹੁੰਚਿਆ ਤੇ ਪਰਿਵਾਰਾਂ ਦੇ ਪਰਿਵਾਰ ਫਿਲਮ ਨੂੰ ਦੇਖ ਕੇ ਆਏ। ਤੇ ਦੂਜੀ ਗੱਲ, ਜਦੋਂ ਇਹ ਫਿਲਮ ਦੇਖ ਕੇ ਤੁਸੀਂ ਜਿਹੜਾ ਮੈਨੂੰ ਸਵਾਲ ਕੀਤਾ ਹੈ, ਉਸ ਵਕਤ ਅਸੀਂ ਵੀ ਬਿਲਕੁਲ ਨਾ ਸੁੰਨ ਸੀ, ਸਾਡੇ ਕੋਲ ਕੋਈ ਸ਼ਬਦ ਹੀ ਨਹੀਂ ਸੀ। ਅੱਜ ਵੀ ਨਹੀਂ ਹੈ। ਅੱਜ ਵੀ ਸਮਝਦੇ ਹਾਂ ਕਿ ਵਾਹਿਗੁਰੂ ਨੇ, ਅਸੀਂ ਪਤਾ ਨਹੀਂ ਕੀ ਇੰਨੇ ਚੰਗੇ ਕਰਮ ਕੋਈ ਕਰਤੇ ਆ, ਪਤਾ ਨਹੀਂ ਕਦੋਂ, ਕਿ ਸਾਡੀ ਇੱਕ ਹਾਜ਼ਰੀ ਇੰਨੇ ਸੋਹਣੇ ਸਬਜੈਕਟ ਲਈ, ਇੰਨੇ ਵਧੀਆ ਬੀਬੀ ਰਜਨੀ ਦੇ ਵਿੱਚ ਸਾਡੀ ਹਾਜ਼ਰੀ ਲੱਗੀ, ਤੇ ਇਹ ਵਾਹਿਗੁਰੂ ਨੇ ਲਗਾਈ। ਸੋ ਅੱਜ ਤੱਕ ਬਹੁਤ ਸਾਰੀਆਂ ਵੀਡੀਓ, ਜਦੋਂ ਕੋਈ ਥੀਏਟਰ ਦੇ ਵਿੱਚ ਜਾ ਕੇ ਦੇਖਣ ਜਾਂਦਾ ਫਿਲਮ, ਤਾਂ ਉਸੇ ਟਾਈਮ ਕੋਈ ਨਾ ਕੋਈ ਕਲਿੱਪ ਭੇਜ ਦਿੰਦੇ ਨੇ, ਕਦੇ ਰੋਣ ਵਾਲਾ, ਕਦੇ ਕੋਈ, ਕਦੇ ਮਤਲਬ ਡੇਲੀ ਦੇ ਜੇ ਤੁਸੀਂ ਸਾਡਾ ਫੋਨ ਚੈੱਕ ਕਰੋ ਤਾਂ ਪਤਾ ਨਹੀਂ ਲੋਕਾਂ ਦਾ ਇੰਨਾ ਪਿਆਰ ਹੈ ਜਿਹੜਾ ਕਿ ਸਾਡੇ ਤੋਂ ਮਤਲਬ ਖੁਸ਼ ਇੰਨੇ ਕਾ ਵੀ ਸੰਭਾਲਣਾ, ਉਹਨਾਂ ਦਾ thanks ਕਰਨਾ, ਕਿਹੜੇ ਸ਼ਬਦਾਂ 'ਚ ਅਸੀਂ ਉਹਨਾਂ ਦਾ thanks ਕਰੀਏ, ਹੈ ਨਾ। ਬਾਕੀ ਅਮਰ ਹੁੰਦਲ, ਜਦੋਂ ਮੈਨੂੰ ਇਹਨਾਂ ਦੀ ਕਾਲ ਆਈ ਹੈ, ਮੈਂ ਇੱਕ ਦੋ ਦਿਨ ਪਹਿਲਾਂ ਕੋਈ ਫਿਲਮ ਹੋਰ ਫੜੀ ਸੀ, ਮੈਂ ਕਿਹਾ ਨਹੀਂ ਅਮਰ ਹੋਣੀਆਂ ਨਹੀਂ ਡੇਟਸ, ਪਰ ਮੈਨੂੰ ਉੱਥੇ ਬਿਲਕੁਲ ਇਹ ਲੱਗਦਾ ਕਿ ਨਹੀਂ ਮੇਰੀ, ਉਹਨਾਂ ਨੇ ਮੈਨੂੰ ਕਹਿਤਾ ਨਹੀਂ ਮੈਮ ਕਰ ਲਓ, ਪਰ ਇਹ ਹਾਜ਼ਰੀ ਲੱਗਣੀ ਸੀ ਮੇਰੀ। ਤਾਂ ਮੈਂ ਸੋਚਦੀ ਹਾਂ ਵੀ ਹਾਏ ਜੇ ਅਮਰ ਉਦੋਂ ਮੰਨ ਜਾਂਦੇ ਵੀ ਠੀਕ ਹੈ ਮੈਡਮ ਕੋਲੇ ਹੈ ਨਹੀਂ, ਕਹਿੰਦੇ ਦੇਖ ਲਓ, ਟਰਾਈ ਕਰਕੇ ਦੇਖ ਲਓ, ਇੱਕ ਵਾਰੀ ਕਹਿ ਕੇ ਦੇਖ ਲਓ। ਸੋ ਇਹ ਅਸੀਂ ਕਰਨ ਕਰਾਉਣ ਵਾਲੇ ਹੈ ਨਹੀਂ, ਇਹ ਵਾਹਿਗੁਰੂ ਨੇ ਸਾਡੀ ਇੱਕ ਬਹੁਤ ਸੋਹਣੀ, ਮੈਂ ਤਾਂ ਇਹ ਚੀਜ਼ ਨੂੰ ਹਰ ਜਗ੍ਹਾ ਜ਼ਿਕਰ ਕਰਦੀ ਹਾਂ, ਜਦੋਂ ਮੈਂ ਆਡੀਅੰਸ 'ਚ ਵਿਚਰਦੀ ਹਾਂ, ਕਿਤੇ ਵੀ ਜਾਂਦੀ ਹਾਂ, ਤਾਂ ਇੱਕ ਦੂਜੇ ਨੂੰ ਇੰਟਰੋਡਿਊਸ ਇੱਦਾਂ ਹੀ ਕਰਾਉਂਦੇ ਨੇ, ਦੇਖ ਬੇਟੇ ਦੇਖੋ, ਉਹ ਦੇਖ ਰਜਨੀ ਦੇ ਮਾਤਾ ਜੀ।
ਜੀ।
ਤਾਂ ਮੇਰੇ ਇਸ ਤੋਂ ਉੱਪਰ ਮੈਂ ਹੋਰ ਕੋਲ ਕੋਈ ਸ਼ਬਦ ਹੀ ਨਹੀਂ ਕਿ ਵਾਹਿਗੁਰੂ ਨੇ ਕਿੱਥੇ ਖੜ੍ਹੇ ਕਰਤਾ ਸਾਨੂੰ। ਬਾਕੀ ਬਹੁਤ ਸੋਹਣੀ ਫਿਲਮ ਹੈ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਮੀਦ ਕਰਦੇ ਹਾਂ ਕਿ ਐਦਾਂ ਦੀਆਂ ਫਿਲਮਾਂ ਬਣਨ, ਕਿਉਂਕਿ ਹੁਣ ਤਾਂ ਆਡੀਅੰਸ ਨੇ ਹੁੰਗਾਰਾ ਦੇਤਾ ਵੀ ਅਸੀਂ ਪਸੰਦ ਕਰਦੇ ਹਾਂ, ਤੁਸੀਂ ਲੈ ਕੇ ਤਾਂ ਆਓ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ, welcome ਕਰਦੇ ਹਾਂ। ਤਾਂ ਹੁਣ ਸ਼ੁਰੂਆਤ ਬਹੁਤ ਸੋਹਣੀ ਹੋਈ ਹੈ। ਤੇ ਪਹਿਲਾਂ ਜਦੋਂ ਸਾਡੇ ਬਹੁਤ ਸੋਹਣੇ ਸੋਹਣੀਆਂ ਪਹਿਲਾਂ ਵੀ ਫਿਲਮਾਂ ਬਣਦੀਆਂ ਰਹੀਆਂ, ਪਰ ਜਦੋਂ ਕਹਿੰਦੇ ਹੁੰਦੇ ਨੇ ਫਿਲਮ ਬਣਦੀ ਹੈ ਤੇ ਦਰਸ਼ਕ ਉਹਨੂੰ ਭਰਪੂਰ ਹੁੰਗਾਰਾ ਨਹੀਂ ਦਿੰਦੇ, ਤਾਂ ਫਿਰ ਪ੍ਰੋਡਿਊਸਰ ਦਾ ਵੀ ਥੋੜ੍ਹਾ ਜਿਹਾ ਹੱਥ ਪਿੱਛੇ ਖਿੱਚ।